ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਜੀਐਸ ਮੋਟਰਸ ਪੇਜ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਜੀ, ਆਪਾਂ ਸਪੈਸ਼ਲ ਹੁਣ ਟਰੈਕਟਰ ਮੰਡੀ ਦੀ ਵੀਡੀਓ ਬਣਾਉਣੇ ਆ ਤੇ ਨਾਲ ਨਾਲ ਗੱਡੀਆਂ ਦੀ ਵੀਡੀਓ ਵੀ ਬਣਾਉਣੇ ਆ, ਨਾਲ ਨਾਲ ਮੋਟਰਸਾਈਕਲ ਵੀ ਬਣਾਉਣੇ ਆ। ਜੇ ਕਿਸੇ ਵੀਰ ਨੇ ਕੋਈ ਆਪਣੀ ਗੱਡੀ ਲੈਣੀ ਹੋਵੇ, ਟਰੈਕਟਰ ਲੈਣਾ ਹੋਵੇ, ਮੋਟਰਸਾਈਕਲ ਲੈਣਾ ਹੋਵੇ, ਸਾਨੂੰ ਕਾਲ ਕਰ ਸਕਦੇ ਹੋ। ਆਪਣੇ ਪੇਜ ਤੇ ਹੁਣ ਹਿੰਦੀ, ਹਰਿਆਣਵੀ ਤੇ ਰਾਜਸਥਾਨੀ ਭਾਸ਼ਾ ਦੇ ਵਿੱਚ ਵੀ ਜਿਹੜੀ ਵੀਡੀਓ ਆ ਰਹੀ ਹੈ। ਤੇ ਵੀਡੀਓ ਕਰਦੇ ਹਾਂ ਸਟਾਰਟ ਜੀ। ਅੱਜ ਤਲਵੰਡੀ ਸਾਬੋ ਦੀ ਮੰਡੀ 'ਚ ਕਿਹੜੇ ਕਿਹੜੇ ਟਰੈਕਟਰ ਪਹੁੰਚੇ ਹੋਏ ਨੇ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ ਸਵਰਾਜ ਸਵਰਾਜ ਸੱਤ ਸੌ ਚੁਤਾਲੀ ਜਿਹੜਾ ਟਰੈਕਟਰ ਹੈ, ਇਹਦੀ ਕੰਡੀਸ਼ਨ ਚੈੱਕ ਕਰਵਾਵਾਂਗੇ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ, ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਮੈਂ ਵੀਰਾਂ ਨਾਲ ਜਿਹੜੇ ਟਰੈਕਟਰ ਲੈ ਕੇ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਪੂਰੀ ਕਰਵਾਉਂਗਾ। ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ ਤਾਂ ਆਪਣੀ ਅੱਜ ਦੀ ਵੀਡੀਓ ਪੂਰੀ ਫੁੱਲ ਚੈੱਕ ਕਰਿਓ, ਨਾਲ ਨਾਲ ਆਪਣੀ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਚੈੱਕ ਕਰ ਸਕਦੇ ਹੋ ਜੀ ਸਵਰਾਜ ਸੱਤ ਸੌ ਚੁਤਾਲੀ, ਬਿਲਕੁਲ ਜਿਹੜਾ ਓਰੀਜਨਲ ਟਰੈਕਟਰ ਖੜਾ ਹੈ, ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਤੇ ਜਿਹੜੇ ਰੇਟ ਅੱਜ ਦੇ ਰਹਿਣ ਵਾਲੇ ਨੇ ਜੀ, ਬਹੁਤ ਜਾਇਜ਼ ਰੇਟ ਰਹਿਣ ਵਾਲੇ ਨੇ। ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਛੇ ਥ੍ਰੀ, ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਜਿਹੜੀ ਡਿਮਾਂਡ ਹੈ ਜੀ ਇਹਦੀ। ਬਾਕੀ ਰੇਟ ਘੱਟ ਵੀ ਜਾਣਗੇ ਮੌਕੇ ਤੇ, ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਰੇਟ ਸਿੱਧਾ ਸਿੱਧਾ ਘੱਟ ਜਾਂਦਾ ਬਾਈ ਜੀ। ਚੈੱਕ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਜਲਦੀ ਜਲਦੀ ਆ ਜਾਓ ਤਲਵੰਡੀ ਸਾਬੋ ਦੀ ਟਰੈਕਟਰ ਮੰਡੀ ਦੇ ਉੱਤੇ, ਕਿਸੇ ਨੂੰ ਕਾਲ ਕਰ ਸਕਦੇ ਹੋ। ਨਾਲ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਜੀ ਨਿਊ ਹਾਲੈਂਡ ਛੱਤੀ ਤੀਹ, ਜਿਹਦੀ ਕਿ ਸਾਰਿਆਂ ਨਾਲੋਂ ਵੱਧ ਡਿਮਾਂਡ ਹੈ ਇਸ ਟਾਈਮ ਤੇ। ਬਾਕੀ ਕੰਡੀਸ਼ਨ ਪੂਰੀ ਚੈੱਕ ਕਰ ਸਕਦੇ ਹੋ, ਮਾਡਲ ਦੱਸਾਂਗੇ, ਛਤਰੀ ਵਗੈਰਾ ਲੱਗੀ ਹੋਈ ਹੈ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ ਹੈ, ਐਕਸ ਟੀ ਮਾਡਲ ਹੈ, ਟੌਪ ਮਾਡਲ ਹੈ ਜੀ ਇਹ। ਜਿਹਦੀ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਦਸ ਮਾਡਲ ਹੈ ਜੀ ਇਹ। ਡਿਮਾਂਡ ਟਰੈਕਟਰ ਦੀ ਹੈਗੀ ਆ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਮੈਟਿੰਗ ਵਗੈਰਾ ਵੀ ਕੀਤੀ ਹੋਈ ਹੈ, ਸੀਟ ਕਵਰ ਵੀ ਪਾਏ ਹੋਏ ਆ ਤੇ ਇੰਜਨ ਗੇਅਰ ਚੈੱਕ ਕਰ ਸਕਦੇ ਹੋ। ਮੇਨ ਜਿਹੜੀ ਗੱਲ ਹੈ, ਇੰਜਨ ਗੇਅਰ ਬਹੁਤ ਸਾਫ਼ ਹੈ ਟਰੈਕਟਰ ਦਾ। ਤੇ ਛੱਤੀ ਤੀਹ ਦੀ ਮਾਰਕੀਟ ਵੀ ਬਹੁਤ ਜ਼ਿਆਦਾ ਇਸ ਟਾਈਮ ਤੇ, ਰੇਟ ਵੀ ਬਹੁਤ ਜਾਇਜ਼ ਨੇ। ਜਿਹੜੇ ਵੀਰ ਨੇ ਲੈਣਾ ਛੱਤੀ ਤੀਹ, ਸਾਨੂੰ ਕਾਲ ਕਰ ਲਓ, ਅਸੀਂ ਤੁਹਾਡੀ ਡੀਲ ਖੁਦ ਕਰਵਾ ਕੇ ਦੇਵਾਂਗੇ। ਤੁਸੀਂ ਮੰਡੀ 'ਚ ਆ ਕੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਤਾਂ ਵੀ ਖਰੀਦ ਸਕਦੇ ਹੋ। ਲਓ ਜੀ, ਹੁਣ ਇੱਕ ਆਪਾਂ ਭਰਾਵਾਂ ਵਾਸਤੇ ਲੈ ਕੇ ਆਏ ਹਾਂ ਸੋਨਾਲੀਕਾ। ਨਾਲ ਨਾਲ ਆਪਾਂ ਕਸਟਮਰਾਂ ਦੇ ਮੋਬਾਈਲ ਨੰਬਰ ਵੀ ਦੱਸਾਂਗੇ, ਜਿਹੜੇ ਇਹਨਾਂ ਦੇ ਸੈਲਰ ਨੇ, ਮੰਨ ਲਓ ਜਿਹੜੇ ਟਰੈਕਟਰ ਇੱਥੇ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿੰਨੇ ਪੈਸੇ ਦਾ ਟਰੈਕਟਰ ਹੈ, ਕੀ ਹਿਸਾਬ ਕਿਤਾਬ ਹੈ, ਕਿੰਨੇ ਪੈਸੇ ਕਰ ਦੇਣਗੇ ਆਪਾਂ ਨੂੰ। ਕੰਡੀਸ਼ਨ ਚੈੱਕ ਕਰੋ ਜੀ, ਸੋਨਾਲੀਕਾ ਡੀ I ਪਚਵੰਜਾ, ਔਰ ਟਾਇਰ ਬਿਲਕੁਲ ਵਧੀਆ ਪਏ ਨੇ, ਪਾਵਰ ਸਟੀਅਰਿੰਗ ਹੈ ਤੇ ਬਾਕੀ ਸਿਸਟਮ ਵਗੈਰਾ ਵੀ ਲੱਗਿਆ ਹੋਇਆ, ਡੈਕ ਵਗੈਰਾ ਵੀ ਜਿਹੜਾ ਲੱਗਿਆ ਹੋਇਆ, ਇੰਜਨ ਗੇਅਰ ਵੀ ਜਿਹੜਾ ਬਿਲਕੁਲ ਸਾਫ਼ ਪਿਆ ਜੀ। ਕੰਡੀਸ਼ਨ ਦਾ ਜਿਹੜਾ ਸੋਨਾਲੀਕਾ ਬਿਲਕੁਲ ਸਾਫ਼ ਪਿਆ। ਜਿਹਦੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤਿੰਨ ਮਾਡਲ ਹੈ ਜੀ ਤੇ ਡਿਮਾਂਡ ਚੈੱਕ ਕਰੋ ਬਾਈ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਲਿਖੀ ਹੈ ਸੋਨਾਲੀਕਾ ਟਰੈਕਟਰ ਦੀ। ਬਹੁਤ ਜ਼ਿਆਦਾ ਜਿਹੜੀ ਮਾਰਕੀਟ ਹੈ ਜੀ ਸੋਨਾਲੀਕਾ ਦੀ ਤੇ ਜਿਹੜੀ ਕੰਡੀਸ਼ਨ ਹੈ ਉਹ ਚੈੱਕ ਕਰੋ, ਬਹੁਤ ਜ਼ਿਆਦਾ ਸਾਫ਼ ਪਈ ਹੈ। ਡੈਕ ਵਗੈਰਾ ਲੱਗਿਆ, ਮੈਟ ਵਗੈਰਾ ਵੀ ਲੱਗੇ ਹੋਏ ਨੇ ਤੇ ਸੀਟ ਕਵਰ ਵੀ ਬਿਲਕੁਲ ਵਧੀਆ ਪਏ ਨੇ। ਨਾਲ ਨਾਲ ਇੱਕ ਫਾਰਮ ਟਰੈਕ ਆਪਾਂ ਚੈੱਕ ਕਰਵਾ ਦਿੰਦੇ ਆ ਸੱਠ, ਇਹਦੀ ਕੰਡੀਸ਼ਨ ਵੀ ਬਾਈ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪਈ ਹੈ ਤੇ ਛਤਰੀ ਵਗੈਰਾ ਵੀ ਲੱਗੀ ਹੋਈ ਹੈ। ਮਗਰਲੇ ਟਾਇਰ ਬਿਲਕੁਲ ਵਧੀਆ ਪਏ ਨੇ। ਇੱਕ ਆਹ ਚੀਜ਼ ਦਿਖਾਓ ਬਾਈ ਜੀ, ਇਹ ਟਰੈਕਟਰ ਬਾਈ ਜਿਹੜਾ ਸ਼ੌਂਕੀ ਬੰਦੇ ਨੇ ਰੱਖਿਆ ਹੋਇਆ, ਸ਼ੌਂਕੀ ਬੰਦੇ ਨੇ ਟਰੈਕਟਰ ਰੱਖਿਆ ਜੀ। ਦੇਖੋ ਇੰਨੀ ਸਾਂਭ ਸੰਭਾਲ ਕੋਈ ਵੀ ਨਹੀਂ ਬੰਦਾ ਕਰਦਾ। ਬਾਈ ਨੇ ਪੈਰਦਾਨਾਂ ਤੇ ਵੀ ਮਹਿੰਗੇ ਵਾਲਾ ਮੈਟ ਵਿਛਾਇਆ ਹੋਇਆ ਤੇ ਕੰਡੀਸ਼ਨ ਦਾ ਪੂਰੇ ਦਾ ਪੂਰਾ ਓਰੀਜਨਲ ਹੈ। ਕੰਡੀਸ਼ਨ ਤੋਂ ਪਤਾ ਲੱਗ ਰਿਹਾ ਕਿਉਂਕਿ ਸਾਂਭ ਸੰਭਾਲ ਤੋਂ ਪਤਾ ਲੱਗ ਜਾਂਦਾ ਟਰੈਕਟਰ ਦਾ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਜਿਹੜੀ ਇਹਦੀ ਡਿਮਾਂਡ ਹੈ। ਕੰਡੀਸ਼ਨ ਦਾ ਬਹੁਤ ਜ਼ਿਆਦਾ ਵਧੀਆ ਪਿਆ। ਬਾਕੀ ਤੁਸੀਂ ਪੈਰਦਾਨਾਂ ਤੋਂ ਲੈ ਕੇ ਦੇਖ ਸਕਦੇ ਹੋ, ਸੀਟ ਕਵਰ ਤੱਕ, ਛਤਰੀ ਤੱਕ ਵਧੀਆ ਪ੍ਰੋਪਰਲੀ ਮੈਟਿੰਗ ਕੀਤੀ ਹੋਈ ਹੈ ਟਰੈਕਟਰ ਦੀ, ਬਹੁਤ ਸੋਹਣੀ ਕੰਡੀਸ਼ਨ ਦਾ। ਨਾਲ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ ਇੱਕ ਸੋਨਾਲੀਕਾ ਦੀ। ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਈ ਹੈ, ਟਾਇਰ ਵਗੈਰਾ ਬਿਲਕੁਲ ਵਧੀਆ ਪਏ ਨੇ। ਜਿਹੜੇ ਰੇਟ ਨੇ ਬਾਈ ਜੀ, ਰੇਟ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਤੁਹਾਨੂੰ ਅਸੀਂ ਖੁਦ ਡਿਸਕਾਊਂਟ ਕਰਵਾ ਕੇ ਦੇਵਾਂਗੇ। ਜੇ ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਤਾਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਵੀਰਾ ਟਰੈਕਟਰ ਲੈਣ ਆਉਂਦਾ ਵੀ ਉਹਦੇ ਪੱਖ ਦੀ ਗੱਲ ਕਰਾਂਗੇ ਅਸੀਂ, ਇਹ ਨਹੀਂ ਵੀ ਵੇਚਣ ਵਾਲੇ ਦੀ ਗੱਲ ਕਰਾਂਗੇ, ਕਿਉਂਕਿ ਟਰੈਕਟਰ ਖਰੀਦਣ ਵਾਲਾ ਤਾਂ ਇਹੀ ਚੀਜ਼ ਚਾਹੁੰਦਾ ਵੀ ਸਾਨੂੰ ਘੱਟ ਤੋਂ ਘੱਟ ਰੇਟ ਵਿੱਚ ਮਿਲੇ। ਇਹ ਵਾਲੀ ਚੀਜ਼ ਤੁਸੀਂ ਦੇਖ ਸਕਦੇ ਹੋ, ਇੰਜਨ ਗੇਅਰ ਸੈਲਫ ਵਗੈਰਾ ਵਿੱਚ ਪ੍ਰੋਪਰਲੀ ਕਵਰ ਵਗੈਰਾ ਲੱਗੇ ਹੋਏ ਨੇ। ਸੋਨਾਲੀਕਾ ਜੀ D I ਸੱਤ ਸੌ ਪੰਜਾਹ ਆਰ ਐਕਸ ਬਹੁਤ ਚੰਗੀ ਕੰਡੀਸ਼ਨ ਦਾ ਹੈ ਜੀ, ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਪਿਆ ਟਰੈਕਟਰ ਤੇ ਪਾਵਰ ਸਟੀਅਰਿੰਗ ਹੈ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜਿਹੜੇ ਵੀ ਵੀਰ ਨੇ ਲੈਣਾ, ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਸੌ ਸਤਾਹਠ ਛਿਹੱਤਰ ਸੱਤ ਸੌ ਬੱਤੀ ਸਾਡਾ ਮੋਬਾਈਲ ਨੰਬਰ ਹੈ ਜੀ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਹਦੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ, ਇਹਦਾ ਰੇਟ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਦੋ ਹਜ਼ਾਰ ਇਹ ਚੌਦਾਂ ਮਾਡਲ ਹੈ ਤੇ ਰੇਟ ਬਹੁਤ ਜ਼ਿਆਦਾ ਲਿਖਿਆ ਚਾਰ ਲੱਖ ਤੇ ਤੇਈ ਹਜ਼ਾਰ ਰੁਪਏ, ਚਾਰ ਲੱਖ ਤੇਈ ਹਜ਼ਾਰ ਰੁਪਏ ਦੀ ਡਿਮਾਂਡ ਲਿਖੀ ਹੈ। ਰੇਟ ਘੱਟ ਜੂ ਬਾਈ ਜੀ ਮੌਕੇ ਤੇ, ਨਵਾਂ ਟਰੈਕਟਰ ਹੈ, ਜਲਦੀ ਜਲਦੀ ਆ ਕੇ ਖਰੀਦ ਲਓ ਜਿਹੜੇ ਭਰਾ ਨੇ ਲੈਣਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਦੇ ਉਸ ਰਾਜੇ ਟਰੈਕਟਰ ਦੀ, ਸਵਰਾਜ ਅੱਠ ਸੌ ਪਚਵੰਜਾ, ਜਿਹੜਾ ਗੀਤਾਂ 'ਚ ਵੀ ਸੁਣਿਆ ਹੋਊ ਤੇ ਵੈਸੇ ਵੀ ਟਰੈਕਟਰ ਜਿਹੜਾ ਜਾਂਦਾ ਟਰੈਕਟਰ ਹੈ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਓਰੀਜਨਲ ਹੈ।
ਉਹਨਾਂ ਤੇ ਆਈ ਜਾਂਦੀ
ਵੀਰੇ ਜਿਹੜੇ ਤੁਸੀਂ ਆਹ ਕੋਲੇ ਲਿਆ ਕੇ ਦਿਖਾਇਓ ਟਰੈਕਟਰ ਦੇ ਟਾਇਰਾਂ ਦੀਆਂ ਗੁੱਡੀਆਂ, ਇਸ ਚੀਜ਼ ਤੋਂ ਵੀ ਅੰਦਾਜ਼ਾ ਲਾ ਲਓ ਵੀ ਟਰੈਕਟਰ ਦੇ ਟਾਇਰ ਬਿਲਕੁਲ ਤਾਜ਼ੇ ਨੇ, ਬਿਲਕੁਲ ਤਾਜ਼ੇ ਟਾਇਰ ਹੈ। ਮੂਹਰਲੇ ਟਾਇਰ ਹੈਗੇ ਜੀ ਅੱਸੀ ਪੈਸੇ, ਬਹੁਤ ਸਾਫ਼ ਕੰਡੀਸ਼ਨ ਦਾ ਜੀ। ਸਵਰਾਜ ਅੱਠ ਸੌ ਪਚਵੰਜਾ, ਚਾਰੇ ਸਾਈਡਾਂ ਬਿਲਕੁਲ ਵਧੀਆ ਪਿਆ, ਆਪਣਾ ਬੈਂਪਰ ਲੱਗਿਆ ਹੋਇਆ। ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਏ ਜਿਹੜੀ ਇਹਦੀ ਡਿਮਾਂਡ ਹੈ ਜੀ। ਪੂਰੇ ਦਾ ਪੂਰਾ ਚੈੱਕ ਕਰ ਲਓ, ਪਾਵਰ ਸਟੀਅਰਿੰਗ ਹੈ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਮਤਲਬ ਚੰਗਾ ਸਾਂਭਿਆ ਹੋਇਆ ਟਰੈਕਟਰ ਹੈ ਜੀ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਅਰਜਨ ਨੋਵੋ, ਇਹਦੀ ਵੀ ਜਿਹੜੀ ਬਹੁਤ ਮਾਰਕੀਟ ਹੈ ਜੀ, ਬਹੁਤ ਸ਼ਾਨਦਾਰ ਜਿਹੜਾ ਹੈ ਟਰੈਕਟਰ ਹੈ। ਬਹੁਤ ਆਪਾਂ ਵੀਡੀਓ ਪਾਈਆਂ ਨੇ ਅਰਜਨ ਦੀਆਂ ਵੀ। ਇੱਕ ਗੱਲ ਹੋਰ ਜੀ ਬਾਈ ਜੀ, ਜੇ ਕਿਸੇ ਵੀਰ ਦੇ ਘਰੇ ਟਰੈਕਟਰ ਖੜਾ ਹੈ ਵੇਚਣ ਵਾਸਤੇ, ਕਈ ਵੀਰ ਸਾਨੂੰ ਫੋਟੋਆਂ ਭੇਜ ਦਿੰਦੇ ਆ, ਨਹੀਂ ਤੁਸੀਂ ਸਾਨੂੰ ਇੱਕ ਵਾਰੀ ਕਾਲ ਕਰੋ, ਅਸੀਂ ਖੁਦ ਉਹਦੀ ਆ ਕੇ ਜਿਹੜੀ ਪ੍ਰੋਪਰਲੀ ਵੀਡੀਓ ਬਣਾ ਕੇ ਜਾਵਾਂਗੇ ਤੇ ਸੌ ਪਰ ਜਿਹੜਾ ਸੌ ਪਰਸੈਂਟ ਤੁਹਾਡਾ ਟਰੈਕਟਰ ਸੇਲ ਹੋ ਜੂ। ਘਰੇ ਖੜੇ ਟਰੈਕਟਰਾਂ ਦੀ ਬਾਈ ਬਹੁਤ ਮੰਗ ਹੈ ਤੇ ਸਾਨੂੰ ਬਹੁਤ ਮੈਸੇਜ ਵੀ ਆਉਂਦੇ ਆ ਵੀ ਸਾਡੇ ਟਰੈਕਟਰ ਦੀ ਮਤਲਬ ਤੁਸੀਂ ਕਰਕੇ ਜਾਓ, ਐਡ ਕਰਕੇ ਜਾਓ। ਸਾਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ, ਅਸੀਂ ਖੁਦ ਆ ਕੇ ਤੁਹਾਡੇ ਟਰੈਕਟਰ ਦੀ ਐਡ ਕਰਕੇ ਜਾਵਾਂਗੇ। ਚੈੱਕ ਕਰ ਸਕਦੇ ਹੋ ਜੀ ਅਰਜਨ ਨੋਵੋ, ਬਹੁਤ ਸਾਫ਼ ਕੰਡੀਸ਼ਨ ਦਾ, ਸੱਤ ਸੌ ਪੰਜ ਵੀ ਆਈ, ਬਾਕੀ ਘੋੜਾ ਬੰਪਰ ਲੱਗਿਆ ਹੋਇਆ, ਇਹ ਵੀ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਟੌਪ ਮਾਡਲ ਹੈ ਇਹ। ਡਿਮਾਂਡ ਹੈਗੀ ਹੈ ਜੀ ਸੱਤ ਲੱਖ ਤੇ ਦਸ ਹਜ਼ਾਰ। ਬਿਲਕੁਲ ਨਵਾਂ ਟਰੈਕਟਰ ਹੈ ਬਾਈ ਜੀ, ਬਿਲਕੁਲ ਨਵਾਂ। ਚੈੱਕ ਤੁਸੀਂ ਕਰ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਜਲਦੀ ਜਲਦੀ ਆ ਜਾਓ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਤੇ ਵਧੀਆ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜਿਹੜਾ ਕਿ ਸਾਫ਼ ਕੰਡੀਸ਼ਨ ਦਾ ਹੈ। ਰੇਟ ਦੀ ਆਪਾਂ ਜਿਹੜੀ ਗੱਲਬਾਤ ਦੱਸ ਹੀ ਚੁੱਕੇ ਹਾਂ, ਜਿਵੇਂ ਕਿ ਚੈੱਕ ਵੀ ਕਰ ਸਕਦੇ ਹੋ ਬਾਈ ਜੀ। ਦੋ ਹਜ਼ਾਰ ਇੱਕੀ ਮਾਡਲ ਹੈ, ਸੱਤ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਤੇ ਟੌਪ ਵਾਲਾ ਮਾਡਲ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਬਾਈ ਜੀ। ਛਤਰੀ ਵਗੈਰਾ ਜਿਹੜੀ ਲੱਗੀ ਹੋਈ ਹੈ, ਟਰੈਕਟਰ ਦੀ ਬਹੁਤ ਜ਼ਿਆਦਾ ਮੰਗ ਹੈ। ਨਾਲ ਤੁਸੀਂ ਗੱਲ ਕਰ ਸਕਦੇ ਹੋ ਸਵਰਾਜ ਅੱਠ ਸੌ ਪਚਵੰਜਾ ਦੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਖੜਾ, ਛਤਰੀ ਵਗੈਰਾ ਲੱਗੀ ਹੋਈ ਹੈ, ਟਾਇਰ ਵਗੈਰਾ ਬਾਈ ਜੀ ਬਿਲਕੁਲ ਨਵੇਂ ਨੇ। ਇੰਜਣ ਗੇਅਰ ਦਾ ਵੀ ਬਾਈ ਜੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹੈ। ਬਾਕੀ ਪੂਰੇ ਦੀ ਪੂਰੇ ਜਿਹੜਾ ਇਹ ਓਰੀਜਨਲ ਟਰੈਕਟਰ ਹੈ ਜਮਾ, ਚੈੱਕ ਕਰ ਸਕਦੇ ਹੋ। ਤੇ ਆਪਾਂ ਮਾਡਲ ਦੀ ਵੀ ਗੱਲਬਾਤ ਕਰਦੇ ਹਾਂ ਹੁਣ। ਮਾਡਲ ਦਾ ਹੈਗਾ ਜੀ ਦੋ ਹਜ਼ਾਰ ਸੋਲਾਂ ਮਾਡਲ ਹੈ। ਬਾਕੀ ਬਾਈ ਨੇ ਦੇਖੋ ਜਿਹੜੀਆਂ ਐਲ ਈ ਡੀ ਲਾਈਟਾਂ ਸ਼ੌਂਕ ਨਾਲ ਪਾਈਆਂ ਹੋਈਆਂ ਨੇ, ਬਹੁਤ ਸੋਹਣਾ ਵੀ ਲੱਗ ਰਿਹਾ ਟਰੈਕਟਰ। ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜ ਲੱਖ ਤੇ ਬੱਤੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਬਾਕੀ ਜਿਹੜਾ ਨੰਬਰ ਆਪਾਂ ਪਹਿਲਾਂ ਵੀ ਦੱਸਿਆ ਸੀ, ਵੀਡੀਓ ਚੈੱਕ ਚੈੱਕ ਕਰ ਸਕਦੇ ਹੋ। ਜੇ ਆਪਾਂ ਅੰਕਲ ਜੀ ਮਿਲ ਗਏ, ਉਹਨਾਂ ਨਾਲ ਗੱਲਬਾਤ ਵੀ ਕਰ ਲਾਂਗੇ। ਬਹੁਤ ਸੋਹਣਾ ਟਰੈਕਟਰ ਹੈ ਜੀ ਤੇ ਸਾਫ਼ ਕੰਡੀਸ਼ਨ ਦਾ, ਛਤਰੀ ਲੱਗੀ ਹੋਈ ਹੈ। ਇੰਜਨ ਗੇਅਰ ਚੈੱਕ ਕਰੋ, ਮਗਰਲੇ ਟਾਇਰ ਚੈੱਕ ਕਰੋ।
ਟਰੈਕਟਰ ਤੁਹਾਡੇ ਹੀ ਆ?
ਆਇਓ ਬਾਈ ਜੀ,
ਆ ਲਓ ਜੀ।
ਕੀ ਇਹਦੀ ਡਿਮਾਂਡ ਕਿੰਨੀ ਹੈ ਟਰੈਕਟਰ?
ਡਿਮਾਂਡ ਪੰਜ ਲੱਖ ਬੱਤੀ ਹਜ਼ਾਰ।
ਪੰਜ ਲੱਖ ਤੇ ਬੱਤੀ ਹਜ਼ਾਰ ਰੁਪਏ ਡਿਮਾਂਡ ਹੈ। ਬਿਲਕੁਲ ਓਰੀਜਨਲ ਬਾਈ ਸਾਰਾ ਕਿ ਹੋਇਆ ਬਣਾ ਸਾਰਾ ਓਰੀਜਨਲ?
ਹਾਂ, ਰੀਜਨਲ ਬਾਈ।
ਕਿਹੜਾ ਚਲੋ ਬੈਂਪਰ ਵਗੈਰਾ ਤਾਂ ਨਾਰਮਲੀ ਗੱਲ ਆ, ਜਿਵੇਂ ਆਹ ਸ਼ੋਅ ਵਗੈਰਾ ਹਨਾ।
ਵੈਪਰ ਵਗੈਰਾ ਦਾ ਹੋ ਜਾਂਦਾ।
ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਬਾਈ ਆਪਣਾ ਦੇਸੀ ਦਾ ਪਿੰਡ ਡੱਬਵਾਲੀ, ਜ਼ਿਲ੍ਹਾ ਫਤਿਹ।
ਦੇਸੂ। ਤੇ ਕਿੰਨੇ ਪੈਸੇ ਦਾ ਛੱਡ ਦੋਗੇ
ਇਹ ਦੇ ਦਿਆਂਗੇ ਪੰਜ ਲੱਖ ਪੰਦਰਾਂ ਹਜ਼ਾਰ।
ਬਾਈ ਜੀ? ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ ਬਾਈ ਜੀ ਜਿਹੜਾ ਟਰੈਕਟਰ।
ਰੀਜਨਲ ਸੋਲਾਂ ਦੇ ਟਾਇਰਾਂ ਵਾਲਾ ਬਿਲਕੁਲ ਬਿਲਕੁਲ।
ਸੋਲਾਂ ਟਾਇਰਾਂ।
ਸੋਲਾਂ ਦੇ ਟਾਇਰਾਂ ਵਾਲਾ ਆ ਸਾਰੇ ਸੋਨਾਲੀਕਾ ਤੋਂ ਲੈ ਕੇ ਸਾਰੇ ਆਪਣੇ।
ਹੋਰ ਕਿਹੜੇ ਕਿਹੜੇ ਬਾਈ ਆਪਾਂ ਨੂੰ ਟਰੈਕਟਰ ਮਿਲੇ ਆ? ਜਿਹੜੇ ਤੁਸੀਂ ਉਸ ਸਾਈਡ ਤੇ ਮਾਰ ਦਿਓ ਬਾਈ ਕੈਮਰਾ, ਸੋਨਾਲੀਕਾ ਤੋਂ ਲੈ ਕੇ ਇਸ ਸਾਈਡ ਤੱਕ ਜਿਹੜੇ ਟਰੈਕਟਰ ਨੇ ਇਹ ਬਾਈ ਜੀ ਦੇ ਨੇ। ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਦੱਸ ਦਿੰਦੇ, ਮੋਬਾਈਲ ਨੰਬਰ ਦੱਸੋ।
ਸਤਾਨਵੇਂ ਦੋ ਸੌ ਪਚਾਨਵੇਂ ਸਤੱਤਰ ਪੰਜ ਸੌ ਸੱਤਰ।
ਬਾਈ ਜੀ ਦਾ ਮੋਬਾਈਲ ਨੰਬਰ ਹੈ, ਬਾਈ ਨੂੰ ਕਾਲ ਕਰਕੇ ਤੁਸੀਂ ਜਿਹੜਾ ਆ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੰਡੀਸ਼ਨ ਦੇ ਟਰੈਕਟਰ ਨੇ, ਬਿਲਕੁਲ ਹੀ ਨਵੇਂ ਟਰੈਕਟਰ ਨੇ ਬਾਈ ਕੋਲ। ਸਪੈਸ਼ਲੀ ਬਾਈ ਨੇ ਨਵੇਂ ਟਰੈਕਟਰ ਸੇਲ ਕੀਤੇ ਆ ਤੇ ਪਿਛਲੀ ਵਾਰ ਮੈਂ ਸਪੈਸ਼ਲ ਵੀਡੀਓ ਬਣਾ ਕੇ ਗਿਆ ਸੀ, ਕਾਫੀ ਟਰੈਕਟਰ ਸੇਲ ਵੀ ਹੋ ਚੁੱਕੇ ਆ। ਤੇ ਜਿਹੜੇ ਵੀਰ ਨੇ ਟਰੈਕਟਰ ਲੈਣਾ ਬਾਈ ਜੀ ਨੂੰ ਕਾਲ ਕਰੋ। ਬਹੁਤ ਤੁਸੀਂ ਸਾਡਾ ਨਾਮ ਵੀ ਲੈ ਕੇ ਆਉਣਾ ਨਾ, ਜੀਐਸ ਮੋਟਰ ਵਾਲਿਆਂ ਦੀ ਵੀਡੀਓ ਦੇਖ ਕੇ ਆਏ ਆ, ਤੁਹਾਨੂੰ ਬਹੁਤ ਡਿਸਕਾਊਂਟ ਕਰਨਗੇ, ਕਿਉਂਕਿ ਅਸੀਂ ਖੁਦ ਕੰਮ ਕਰਦੇ, ਸਾਨੂੰ ਪਤਾ। ਨਾਲ ਨਾਲ ਚੈੱਕ ਕਰ ਸਕਦੇ ਬਾਈ ਜੀ, ਇਹ ਵੀ ਆਪਣਾ, ਇਹਦੀ ਕੀ ਕੰਡੀਸ਼ਨ ਹੈ ਬਾਈ?
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਕਲੋਸ ਕरेंगे
ਤੇਰਾਂ ਮਾਡਲ ਹੈ, ਕ੍ਰਾਸ ਕरेंगे
ਪਹਿਲੇ ਦਾ ਹਰਿਆਣਾ ਨੰਬਰ ਹੈ।
ਬਸ ਹੁੰਦਾ ਜੀ। ਇਹਦੀ ਬਾਈ ਜੀ ਆਪਾਂ ਡਿਮਾਂਡ ਰੱਖੀ ਹੈ ਚਾਰ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ। ਇਹ ਕਿੰਨੇ ਪੈਸਿਆਂ ਦੇ ਦਾਂਗੇ ਬਾਈ?
ਇਹ ਦੇ ਦਾਂਗੇ ਚਾਰ ਲੱਖ ਪੈਂਤੀ ਹਜ਼ਾਰ।
ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ। ਲਓ ਬਾਈ ਜੀ, ਕੰਡੀਸ਼ਨ ਚੈੱਕ ਕਰਾਓ।
ਕਿਰਲੋਸਕਰ ਦਾ ਇੰਜਨ ਹੈ, ਸੱਤਰ ਪਚੱਤਰ ਪੈਸੇ ਟਾਇਰ।
ਅੱਛਾ, ਇਹ ਇੰਜਣ ਦਾ ਫਰਕ ਵੀ ਹੁੰਦਾ ਕ੍ਰਾਸ ਕਰਨ ਦਾ?
ਕਿਰਲੋਸਕਰ ਦਾ ਫਰਕ ਹੁੰਦਾ ਜੀ, ਵਧੀਆ ਹੁੰਦਾ ਮਾਲ।
ਠੀਕ ਹੈ, ਵੱਧ ਜਾਣਾ
ਹਾਂ, ਵਧੀਆ ਵਾਲਾ ਗੱਲ ਵੱਧ ਮਾਰਕੀਟ ਹੁੰਦੀ, ਖਰਚਾ ਘੱਟ ਹੁੰਦਾ ਹਨਾ।
ਹਾਂ ਕ੍ਰਾਸ ਕਰ। ਠੀਕ ਹੈ,
ਹਾਂ, ਆਵਾਜ਼ ਬੂਜ ਦਾ ਬਾਹਲਾ ਚੱਲਦਾ।
ਠੀਕ। ਬਾਕੀ ਜਿਵੇਂ ਬਾਈ ਜੀ ਦੱਸ ਰਹੇ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਬਾਈ ਜੀ ਨੂੰ ਖੁਦ ਵੀ ਟਰੈਕਟਰਾਂ ਬਾਰੇ ਪੂਰੀ ਜਿਹੜੀ ਨੌਲੇਜ ਹੈ। ਤੇ ਬਾਈ ਜੀ ਨੇ ਟਰੈਕਟਰ ਜਿਹੜੇ ਤੁਹਾਨੂੰ ਚੈੱਕ ਕਰਵਾਏ ਨੇ, ਬਹੁਤ ਸੋਹਣੀ ਕੰਡੀਸ਼ਨ ਦੇ ਨੇ। ਤੇ ਇਹ ਬਾਈ ਜੀ ਕਹਿੰਦੇ ਚਾਰ ਲੱਖ ਤੇ ਪੈਂਤੀ ਹਜ਼ਾਰ, ਚਾਰ ਲੱਖ ਤੇ ਪੈਂਤੀ ਹਜ਼ਾਰ ਕਹਿੰਦੇ ਆ, ਪੰਜ ਹਜ਼ਾਰ ਤੁਹਾਨੂੰ ਹੋਰ ਕਰਵਾ ਦਿਆਂਗੇ ਅੱਜ ਤੁਸੀਂ ਵੀਡੀਓ ਦੇਖ ਕੇ ਆਉਣੇ ਹੋ।
ਹਾਂ,
ਤੇ ਇਹ ਵਾਲੀ ਬਈ ਮੈਸੀ ਦੀ ਕੀ?
ਮੈਸੀ ਬਾਰਾਂ ਮਾਡਲ, ਇਹਦੇ ਮਗਰਾਟ ਵੀ ਨਵੇਂ ਲੱਗੇ ਹੋਏ, ਤੇਰਾਂ ਮਾਡਲ।
ਅੱਛਾ, ਬਿਲਕੁਲ ਨਵੇਂ ਲੱਗੇ ਨੇ।
ਹਾਂ, ਨਵੇਂ ਲੱਗੇ ਇਹ ਵੀ ਰੰਗ ਪੇਂਟ ਨਹੀਂ ਹੋਏ ਹੋਏ, ਨਵੇਂ ਲੱਗੇ।
ਹਾਂ, ਲੱਗ ਵੀ ਰਿਹਾ ਬਾਈ ਇਹ। ਅੱਛਾ, ਓਰੀਜਨਲ ਨਵੇਂ ਲੱਗੇ ਨੇ।
ਹਾਂ ਹਾਂ, ਮੈਸੀ ਦੋ ਹਜ਼ਾਰ ਬਾਰਾਂ ਮਾਡਲ।
ਠੀਕ ਹੈ ਜੀ।
ਚੱਕ ਲਓ ਜੀ ਦੋ ਲੱਖ ਨੱਬੇ ਹਜ਼ਾਰ ਦਾ।
ਹੋਰ ਸ਼ਰਮਾ ਜੀ,
ਜਿਹੜੇ ਬੰਦੇ ਅਸੀਂ ਵੇਟ ਕਰਦੇ ਸੀਗੇ,
ਕਿੰਨੇ ਦਾ?
ਕੋਈ ਨਹੀਂ, ਜਿਵੇਂ ਤੂੰ ਆਖੇ।
ਨਾ ਤੂੰ ਆਪਦਾ ਆਪੇ ਕਰ, ਮੈਂ ਇਹ ਨਹੀਂ ਵਿੱਚ ਵੜਦਾ ਵੀ। ਆਹ ਕਿੰਨੇ ਦਾ ਗਿਆ ਨੇ?
ਕਿੰਨੇ ਦਾ ਹੀ ਕਹਿਤਾ, ਬਸ ਕਹਿਤਾ,
ਤੁਸੀਂ ਦੱਸੋ ਕਿੰਨੇ ਦਾ?
ਕਿੰਨੇ ਦਾ ਦੱਸ ਮੈਨੂੰ, ਦੱਸ ਤਾਂ ਦੇ, ਦੱਸ ਤਾਂ ਦੇ।
ਐ ਨਹੀਂ ਦੱਸ ਪੈਂਤੀ ਹਜ਼ਾਰ ਦਾ ਗਿਆ ਜੀ, ਇਹਨਾਂ ਨੇ ਤੀਹ ਦਾ ਗਿਆ। ਬਸ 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 ਬਸ।
ਪੱਚੀ ਹਜ਼ਾਰ ਦਾ ਲੈ ਜਾਓ।
ਚਲੋ ਜਿਹੜਾ ਵੀ ਹੈ ਰੇਟ, ਕੋਈ ਚੱਕਰ ਨਹੀਂ।
ਆਹ ਇਹਦਾ ਬੋਲ ਰੇਟ ਤੈਨੂੰ ਮੈਂ ਮੈਂ ਬੈਠ ਤੇ ਕੋਲ ਹੈਗਾ। ਉਹ ਨਹੀਂ ਬੋਲਦਾ, ਮੈਂ ਫੋਨ ਤੇ ਕਰੀ ਜਾਂਦਾ।
ਆਹ ਦੇਖੋ ਬਾਈ ਜੀ, ਮੈਸੀ ਟਰੈਕਟਰ ਹੈ ਜੀ, ਬਹੁਤ
ਹੈਲੋ,
ਬਾਰਾਂ ਮਾਡਲ,
ਸੋਹਣੇ ਕੰਡੀਸ਼ਨ, ਬਾਰਾਂ ਮਾਡਲ ਬਾਈ ਜੀ। ਇਹਦੀ ਕੀ ਕੰਡੀਸ਼ਨ ਹੈ ਬਾਈ ਜੀ?
ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਸਾਰਾ ਓਰੀਜਨਲ ਹੋਊ, ਬਹੁਤ ਲੰਮਾ ਬਾਰਾਂ ਮਾਡਲ ਜਿੰਨਾ ਨਵਾਂ ਟਰੈਕਟਰ ਮਿਲਦਾ।
ਠੀਕ ਬਹੁਤ ਨਾ ਮੈਸੀ ਸ਼ੌਂਕੀ ਬੰਦੇ ਰੱਖਦੇ ਆ ਬਾਈ, ਜਿਨ੍ਹਾਂ ਨੂੰ ਮਤਲਬ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਟਰੈਕਟਰ ਵੀ ਮੈਸੀ ਲੈਣਾ, ਕਿਉਂਕਿ ਇਹਦਾ ਇੱਕ ਵੱਖਰਾ ਹੀ ਟ੍ਰੈਂਡ ਆ ਬਾਈ ਮੈਸੀ ਟਰੈਕਟਰ ਦਾ।
ਮੈਂ ਨਹੀਂ ਕਰਦਾ, ਮੈਂ
ਚੈੱਕ ਕਰ ਸਕਦੇ ਹੋ, ਬਹੁਤ ਸਾਫ ਕੰਡੀਸ਼ਨ ਦਾ।
ਸਾਰੇ ਟਾਇਰ ਨਵੇਂ, ਚਾਰੇ ਟਾਇਰਾਂ ਦਾ ਬਿੱਲ ਬਾਈ।
ਕਿੰਨੇ ਪੈਸੇ ਦੇ ਦੋਗੇ ਬਾਈ ਜੀ?
ਇਹ ਟਰੈਕਟਰ ਆਪਾਂ ਦੇ ਦਿਆਂਗੇ ਜੀ ਤਿੰਨ ਲੱਖ ਦਸ ਹਜ਼ਾਰ ਦਾ ਦੇ।
ਕਿਉਂ ਜੀ?
ਗਲਤ ਹੈ।
ਪੰਦਰਾਂ ਦਾ ਦੇ ਦੇਂਗੇ।
ਕਿੰਨੇ ਦਾ ਕਹਿੰਦੇ?
ਦੂਆ ਪਾ ਇੱਥੇ ਸ਼ੇਰ ਵਗਾ ਦੂਆ। ਨਹੀਂ ਮੈਂ ਪਾਉਂਗਾ, ਤੂੰ ਵੀਡੀਓ ਬਣਾ ਲਾ ਉਹਦੀ।
ਨਹੀਂ ਨਹੀਂ, ਤੂੰ ਹੀ ਪਾ ਦੀ, ਮੈਂ ਨਹੀਂ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਚਾਲੀ ਹਜ਼ਾਰ ਡਾਤਾ। ਹੁਣ ਤਾਂ ਨਹੀਂ ਰਲੇ ਮਿਲੇ, ਇੱਧਰੋਂ ਤੁਰਿਆ ਆਉਂਦਾ ਸੀ, ਮੈਂ ਵਿੱਚ ਵੜ ਗਿਆ ਇਹਨਾਂ ਦੇ। ਹੁਣ ਤਾਂ ਨਹੀਂ ਰਲੇ ਮਿਲੇ। ਕਿਉਂ ਗੁਰਵਿੰਦਰ?
ਸਹੀ ਗੱਲ ਬਾਈ, ਬਿਲਕੁਲ
ਇੱਕ ਗੱਲ ਹੋਰ ਦੱਸ ਦੇਣਾ, ਇਹ ਬੰਦੇ ਦੀ ਨਾ ਇੱਕ ਕੁਆਲਿਟੀ ਆ। ਕੀ ਕੁਆਲਿਟੀ ਆ? ਕਾਗਜ਼ ਪੱਤਰਾਂ ਦਾ ਟਰੈਕਟਰ ਸਹੀ ਲਿਆਊਗਾ ਬਾਈ, ਸਹੀ ਲਊਗਾ, ਸਹੀ ਦੇਊਗਾ। ਕੁੱਚੀ ਵੱਜੀ ਵਾਲਾ ਟਰੈਕਟਰ ਨਹੀਂ ਆਉਂਦਾ ਤੁਹਾਨੂੰ ਪਹਿਲਾਂ ਇਹਦੇ ਕੋਲ। ਇਹ ਗਰੰਟੀ ਮੇਰੀ ਆ, ਜੋ ਕਹਿਤਾ ਇਹਨੇ ਪਾਰੀ ਆ। ਤੇ ਆਪਣਾ ਜੇ ਆਪਾਂ ਕਹਿ ਤਾਂ ਘਾਟਾ ਪੈ ਜੇ ਵਾਧਾ ਹੋ ਜੇ, ਆਪਣੀ ਗੱਲ ਇਹਨੇ ਮੰਨੀ ਲੈਣੇ, ਕੋਣੀ ਸ਼ਰਮੇ ਨੇ ਕਹਿ ਇਹ
ਸਹੀ ਗੱਲ। ਬਾਕੀ
ਠੀਕ ਹੈ ਜੀ, ਕਹਿ ਸ਼ਰਮਾ ਜੀ।
ਨਹੀਂ ਗੁਰਵਿੰਦਰ?
ਤੁਸੀਂ ਕਹਿ ਦਿਓ ਨਾ ਵੀਡੀਓ ਵੀ ਸ਼ਰਮੇ ਨਾਲ ਨਾਂ ਲੈ ਕੇ ਆਇਓ।
ਸਾਰੇ ਟਰੈਕਟਰਾਂ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣੇ ਕੱਟੇ ਜਾਣਗੇ, ਪੁਰਾਣੇ ਉਨੇ ਕਿਤੇ ਕੱਟੇ ਜਾਣਗੇ ਜਿੰਨੇ ਕੁ ਦਾ ਹੋਊਗਾ।
ਕਿੰਨੇ ਕੁ ਦਾ ਹੋਊ? ਠੀਕ ਹੈ ਜੀ,
ਅੱਛਾ, ਜੇ ਗੁਰਵਿੰਦਰ ਨੇ ਐ ਸਮਝਿਆ ਕਿ ਘੱਟ ਕੱਟ ਲਿਆ, ਦਸ ਦਸ ਦਿਨ ਸਾਡਾ ਵੀ ਰੱਖ ਲਓ, ਆਪਦਾ ਵੀ ਰੱਖ ਰੱਖ ਲਓ, ਵੇਚ ਕੇ ਪੈਸੇ ਦੇ ਦਿਓ, ਜੇ ਨਾ ਵਿਕਿਆ ਸਾਡਾ ਬਾਰ ਖੁੱਲ੍ਹਾ ਹੀ ਆ।
ਠੀਕ ਹੈ, ਸਹੀ ਗੱਲ, ਬਿਲਕੁਲ।
ਕਿ ਗੁਰਵਿੰਦਰ? ਐਦੂ ਬਾਅਦ ਤੂੰ ਬੋਲ ਪਾ ਕੋਈ। ਹੈਲੋ।
ਲਓ ਬਾਈ ਜੀ, ਜਿੰਨੇ ਵੀ ਟਰੈਕਟਰ ਤੁਸੀਂ ਦੇਖੇ ਨੇ ਬਾਈ ਜੀ ਦੇ, ਤੇ ਸ਼ਰਮੇ ਬਾਈ ਨੂੰ ਕਾਲ ਕਰਕੇ ਤੁਸੀਂ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ, ਸ਼ਰਮੇ ਬਾਈ ਨਾਲ ਵੀ ਗੱਲਬਾਤ ਕਰ ਸਕਦੇ ਹੋ। ਬਾਕੀ ਬਾਈ ਦਾ ਆਪਾਂ ਸਿੱਧਾ ਹੀ ਮੋਬਾਈਲ ਨੰਬਰ ਜਿਹੜਾ ਦੱਸ ਚੁੱਕੇ ਹਾਂ। ਤੇ ਜਿਹੜੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਬਹੁਤ ਵੱਡੇ ਡਿਸਕਾਊਂਟ ਨੇ ਬਾਈ ਜੀ ਕੋਲੇ ਤੇ ਲੋਨ ਵਗੈਰਾ ਵੀ ਹੋ ਜਾਊਗਾ। ਤੇ ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ ਜੀ ਐਸ ਮੋਟਰ ਤਲਵੰਡੀ ਸਾਬੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਜਿਹੜੇ ਵੀਰ ਨੇ ਟਰੈਕਟਰ ਲੈਣਾ ਜਲਦੀ ਜਲਦੀ ਆਇਓ ਤਲਵੰਡੀ ਸਾਬੋ ਤੇ ਬਾਈ ਦੇ ਘਰੇ ਟਰੈਕਟਰ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ।